ਕਦੇ ਸੋਚਿਆ, ਦੁਨੀਆ ਦੇ ਰੌਲੇ ਤੋਂ ਦੂਰ ਜਦੋਂ ਇੱਕ ਕੁੜੀ ਇਕੱਲੀ ਰਹਿੰਦੀ ਹੈ ਤਾਂ ਉਹ ਸਿਰਫ਼ ਜ਼ਿੰਦਗੀ ਨੂੰ ਹੀ ਨਹੀਂ, ਆਪਣੇ ਆਪ ਨੂੰ ਵੀ ਸਮਝਣ ਲੱਗਦੀ ਹੈ। ਉਹ ਹਰ ਰੋਜ਼ ਥੱਕਦੀ ਹੈ, ਪਰ ਫਿਰ ਵੀ ਹਰ ਸਵੇਰ ਮੁਸਕਰਾ ਕੇ ਉੱਠਦੀ ਹੈ, ਕਿਉਂਕਿ ਉਹ ਜਾਣਦੀ ਹੈ ਕਿ ਕੋਈ ਹੋਰ ਨਹੀਂ, ਉਹੀ ਆਪਣੀ ਸਭ ਤੋਂ ਵੱਡੀ ਸਪੋਰਟ ਹੈ। ਉਹ ਕਿਸੇ ਦਾ ਸਹਾਰਾ ਨਹੀਂ ਤੱਕਦੀ, ਉਹ ਆਪਣਾ ਆਸਰਾ ਖੁਦ ਹੀ ਬਣਨ ਲੱਗਦੀ ਹੈ। ਉਹ ਕਿਸੇ ਦਾ ਇੰਤਜ਼ਾਰ ਨਹੀਂ ਕਰਦੀ, ਕਿਉਂਕਿ ਉਹ ਸਮਝ ਚੁੱਕੀ ਹੈ ਕਿ ਆਪਣੀ ਜ਼ਿੰਦਗੀ ਦੀ ਚਾਬੀ ਕਦੇ ਕਿਸੇ ਹੋਰ ਦੇ ਹੱਥ ਵਿੱਚ ਨਹੀਂ ਦੇਣੀ ਚਾਹੀਦੀ। ਉਹ ਇਕੱਲੀ ਜ਼ਰੂਰ ਹੈ, ਪਰ ਕਮਜ਼ੋਰ ਨਹੀਂ। ਇਸ ਕਰਕੇ ਜਿਹੜੀ ਵੀ ਕੁੜੀ ਇਕੱਲੀ ਸਰਵਾਈਵ ਕਰਦੀ ਹੈ, ਇਹ ਸਿਰਫ ਉਹੀ ਜਾਣਦੀ ਹੈ ਕਿ ਉਹ ਕਿੱਦਾਂ ਸਰਵਾਈਵ ਕਰ ਰਹੀ ਹੈ। ਹਰ ਸਵੇਰ ਉਹ ਕੌਫੀ ਦਾ ਕੱਪ ਇੱਕ ਛੋਟੀ ਜਿਹੀ ਸੈਲਫ ਡੇਟ ਬਣ ਜਾਂਦਾ ਹੈ ਔਰ ਇਹ ਸਵੇਰ ਦੀ ਕੌਫੀ ਸਿਰਫ ਪੀਣ ਦੀ ਚੀਜ਼ ਨਹੀਂ ਹੁੰਦੀ, ਉਹ ਇੱਕ ਮੋਮੈਂਟ ਹੁੰਦਾ ਆਪਣੇ ਆਪ ਨੂੰ ਸਮਝਣ ਦਾ। ਸੋਚਣ ਲੱਗਦੀ ਹੈ ਕਿ ਜ਼ਿੰਦਗੀ ਦੀਆਂ ਕਿੰਨੀਆਂ ਠੋਕਰਾਂ ਨੇ ਉਹਨੂੰ ਵਾਰ-ਵਾਰ ਗਿਰਾਇਆ, ਪਰ ਉਹ ਹਰ ਵਾਰ ਹੋਰ ਵਧੀਆ ਉੱਠਦੀ ਗਈ ਅਤੇ ਹੁਣ ਉਹ ਇਕੱਲੀ ਰਹਿਣ ਦੀ ਆਦਤ ਪਾਉਣ ਲੱਗਦੀ ਹੈ ਅਤੇ ਹੁਣ ਕਿਸੇ ਦੀ ਵੀ ਜ਼ਰੂਰਤ ਜ਼ਿਆਦਾ ਉਸਨੂੰ ਮਹਿਸੂਸ ਨਹੀਂ ਹੁੰਦੀ।
ਸਭ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਭੁੱਲ ਜਾਣਾ ਬਹੁਤ ਆਸਾਨ ਹੁੰਦਾ, ਪਰ ਇਕੱਲਾਪਣ ਹੀ ਸਿਖਾਉਂਦਾ ਆਪਣੇ ਆਪ ਨਾਲ ਪਿਆਰ ਕਰਨਾ।
ਉਹ ਇਹੀ ਨਿੱਕੀਆਂ ਨਿੱਕੀਆਂ ਗੱਲਾਂ ਵਿੱਚ ਖੁਸ਼ ਰਹਿਣਾ ਸਿੱਖਣ ਲੱਗਦੀ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਕੋਈ ਉਹਦੇ ਦੁੱਖ ਸੁੱਖ ਸੁਣਨ ਵਾਲਾ ਨਹੀਂ ਹੈ। ਇਹ ਜ਼ਿੰਦਗੀ ਦੀ ਦੌੜ ਵਿੱਚ ਉਹਨੂੰ ਆਪ ਹੀ ਅੱਗੇ ਜਾਣਾ ਪਏਗਾ। ਇਸੇ ਤਰ੍ਹਾਂ ਉਹ ਹੌਲੀ ਹੌਲੀ ਕਿਤਾਬਾਂ ਵਿੱਚ ਇੰਟਰਸਟ ਲੈਣ ਲੱਗਦੀ ਹੈ, ਕਿਤਾਬਾਂ ਨੂੰ ਆਪਣਾ ਦੋਸਤ ਬਣਾਉਂਦੀ ਹੈ, ਕਿਤਾਬਾਂ ਵਿੱਚੋਂ ਚੰਗੀਆਂ ਗੱਲਾਂ ਪੜ੍ਹਦੀ ਹੈ, ਸਿੱਖਦੀ ਹੈ।
ਇਹਨਾਂ ਨੂੰ ਹੀ ਆਪਣਾ ਦੋਸਤ ਮੰਨਣ ਲੱਗ ਜਾਂਦੀ ਹੈ।
ਇਸੇ ਤਰ੍ਹਾਂ ਘਰ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ, ਪਲਾਂਟਸ ਨੂੰ ਪਾਣੀ ਦੇਣਾ, ਨੇਚਰ ਨੂੰ ਪਿਆਰ ਕਰਨਾ, ਇਹ ਸਾਰੀਆਂ ਹੈਬਿਟਸ ਉਹਦੇ ਅੰਦਰ ਆਉਣ ਲੱਗ ਜਾਂਦੀਆਂ ਨੇ। ਉਹਨੂੰ ਪਤਾ ਲੱਗਣ ਲੱਗ ਜਾਂਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਦੀ ਵੀ ਜ਼ਿੰਦਗੀ ਦੇ ਵਿੱਚ ਬਹੁਤ ਇੰਪੋਰਟੈਂਸ ਹੈ, ਇਹ ਚੀਜ਼ਾਂ ਨਾਲ ਵੀ ਅਸੀਂ ਜ਼ਿੰਦਗੀ ਕੱਢ ਸਕਦੇ ਹਾਂ। ਨਾ ਸਿਰਫ ਸਕਿਨ ਕੇਅਰ, ਬਲਕਿ ਆਪਣੇ ਦਿਲ ਦੀ ਵੀ ਸੈਲਫ ਕੇਅਰ ਕਰਨ ਲੱਗ ਜਾਂਦੀ ਆ। ਅੱਖਾਂ ਦੇ ਵਿੱਚ ਹੰਝੂਆਂ ਦੀ ਜਗ੍ਹਾ ਹੁਣ ਉਹ ਥੋੜ੍ਹਾ ਜਿਹਾ ਨੂਰ ਦਿਖਾਉਣ ਲੱਗ ਜਾਂਦੀ ਹੈ। ਇਕੱਲੇ ਰਹਿ ਕੇ ਉਹਨੇ ਇਹ ਸਬਕ ਤਾਂ ਜ਼ਰੂਰ ਸਿੱਖਿਆ ਕਿ ਦੁਨੀਆ ਚਾਹੇ ਜਿੰਨੀ ਮਰਜ਼ੀ ਅੱਗੇ ਚਲੀ ਜਾਵੇ, ਪਰ ਖੁਦ ਨਾਲ ਪਿਆਰ ਕਰਨਾ ਸਭ ਤੋਂ ਜ਼ਰੂਰੀ ਹੁੰਦਾ। ਔਰ ਇਕੱਲੇ ਰਹਿਣਾ ਕੋਈ ਕਮਜ਼ੋਰੀ ਨਹੀਂ ਹੁੰਦੀ, ਉਹ ਇੱਕ ਗਿਫਟ ਹੁੰਦਾ ਜਿੱਥੇ ਅਸੀਂ ਦੁਬਾਰਾ ਆਪਣੇ ਆਪ ਨੂੰ ਲੱਭ ਸਕਦੇ ਹਾਂ। ਇਸੇ ਤਰ੍ਹਾਂ ਉਹ ਆਪਣੇ ਘਰ ਨੂੰ ਸਜਾਉਂਦੀ ਹੈ, ਜਿਵੇਂ ਆਪਣੇ ਦਿਲ ਨੂੰ ਸਜਾ ਰਹੀ ਹੋਵੇ। ਉਹ ਹਰ ਇੱਕ ਕੋਨੇ ਦੇ ਵਿੱਚ ਸਕੂਨ ਲੱਭਦੀ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਸਕੂਨ ਦਾ ਇੰਤਜ਼ਾਮ ਉਸਨੂੰ ਖੁਦ ਹੀ ਕਰਨਾ ਪਏਗਾ। ਇਸੇ ਕਰਕੇ ਉਹ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਡੈਕੋਰੇਟ ਕਰਦੀ ਹੈ, ਆਪਣਾ ਛੋਟਾ ਜਿਹਾ ਰੂਮ ਡੈਕੋਰੇਟ ਕਰਕੇ ਉਹਦੇ ਵਿੱਚ ਹੀ ਨਿੱਕੀਆਂ ਨਿੱਕੀਆਂ ਚੀਜ਼ਾਂ 'ਚੋਂ ਸਕੂਨ ਲੱਭਦੀ ਹੈ। ਸ਼ਾਮ ਨੂੰ ਤਾਜ਼ੀ ਹਵਾ ਵਿੱਚ ਬੈਠ ਕੇ ਉਹ ਆਪਣੀ ਡਾਇਰੀ ਦੇ ਵਿੱਚ ਲਿਖਦੀ ਹੈ ਕੁਛ ਆਪਣੇ ਅਹਿਸਾਸ, ਆਪਣੀ ਸੋਚ, ਕੁਛ ਨਿੱਕੀਆਂ ਨਿੱਕੀਆਂ ਇਹੋ ਜਿਹੀਆਂ ਗੱਲਾਂ ਜਿਸ ਦੇ ਬਾਰੇ।